ਭਾਈ amritpalsingh ਤੇ ਉਹਨਾਂ ਦੇ ਸਾਥੀਆਂ ਦੀ ਅਗਲੇ ਮਹੀਨੇ NSA ਖਤਮ ਹੋਣ ਵਾਲੀ ਆ, ਪਰ ਇਹ ਗੰਦੀਆਂ ਸਰਕਾਰਾਂ ਕੋਈ ਨਾ ਕੋਈ ਸ਼ੜਯੰਤਰ ਜ਼ਰੂਰ ਰਚ ਰਹੀਆਂ ਨੇ। ਹੁਣ ਜਿਵੇਂ ਨਕਲੀ ਮਤਲਬ ਕੈਮਰੇ ਲਵਾਤੇ ਉਹਨਾਂ ਦੇ ਕਿ ਕੈਮਰੇ ਨਿਕਲੇ ਇਹਨਾਂ ਤੋਂ, ਮਤਲਬ ਨਕਲੀ ਸਾਜ਼ਿਸ਼ਾਂ ਰਚ ਰਹੇ ਨੇ ਕਿ ਕੈਮਰੇ ਫੋਨ ਨਿਕਲ ਗਏ ਇਹਨਾਂ ਕੋਲੋਂ, ਇਹਨਾਂ ਕੋਲੇ ਆਹ ਨਿਕਲ ਗਿਆ, ਹੈ ਨਾ। ਉਹਨਾਂ ਦਾ ਇਸ਼ਨਾਨ ਕਰਦੇ ਦੀਆਂ ਵੀਡੀਓ ਬਣਾ ਕੇ ਆਪਦੇ ਕੋਲ ਬਲੈਕਮੇਲ ਕਰਨ ਲਈ ਰੱਖੇ ਬੈਠੇ ਨੇ। ਜੀ ਕਰਦਾ ਹੁੰਦਾ ਇਹਨਾਂ ਦੇ ਇੱਥੋਂ ਦੀ ਫੈਰ ਕੱਢਿਆ ਜਾਵੇ ਬਸ, ਕਿ ਸਾਡੇ ਬੰਦੀ ਸਿੰਘ ਉਹਨਾਂ ਦੀ ਜਿਹੜੀ ਸਜ਼ਾ ਸੀ ਉਹ ਸਾਰੀ ਕਦੋਂ ਦੀ ਟੱਪੀ ਪਈ ਹੈ, ਦੁੱਗਣੀ ਭੁਗਤ ਰਹੇ ਨੇ ਉਹ, ਪਰ ਉਹਨਾਂ ਦੀ ਹਜੇ ਵੀ ਕੋਈ ਉਹਨਾਂ 'ਤੇ ਕਾਰਵਾਈ ਨਹੀਂ। ਸਰਕਾਰ ਨੂੰ ਅਸਲ ਦੇ ਵਿੱਚ ਡਰ ਕਿਸ ਗੱਲ ਦਾ ਕਿ ਇਹਨਾਂ ਨੂੰ ਦਿਮਾਗ ਦੇ ਵਿੱਚ ਇਹ ਕੀੜਾ ਇਹਨਾਂ ਦੇ ਵੜਿਆ ਹੋਇਆ ਕਿ ਬੰਦੀ ਸਿੰਘ ਅੰਮ੍ਰਿਤਪਾਲ ਭਾਈ ਵਰਗੇ ਬਾਹਰ ਕੱਢਤੇ ਤਾਂ ਇਹਨਾਂ ਨੇ ਸਾਨੂੰ ਨਾ ਠੋਕ ਦੇਣ, ਸਾਡੇ ਖਿਲਾਫ ਨਾ ਕੋਈ ਕਾਰਵਾਈ ਕਰ ਦੇਣ। ਹੁਣ ਭਾਈ amritpalsingh ਦਾ ਗੁਨਾਹ ਦੱਸੋ ਕੀ ਸੀ? ਮਾਵਾਂ ਦੇ ਪੁੱਤ ਬਚਾ ਰਿਹਾ ਸੀ, ਨਸ਼ੇ ਬੰਦ ਕਰਵਾ ਰਿਹਾ ਸੀ, ਹਰ ਇੱਕ ਨੂੰ ਗੁਰੂ ਦਾ ਸਿੰਘ ਬਣਨ ਲਈ ਅਪਰੋਚ ਕਰ ਰਿਹਾ ਸੀ। ਗਲਤ ਕੰਮ ਇੱਕ ਵੀ, ਮਤਲਬ ਜੱਜ ਵੀ ਕਹਿ ਰਹੇ ਨੇ ਕਿ ਸੁਪਰੀਮ ਕੋਰਟ ਉਹਨਾਂ ਕੋਲੇ ਵੀ ਇੱਕ ਇਹਨਾਂ ਦੇ ਖਿਲਾਫ ਕੋਈ ਸਬੂਤ ਪਹੁੰਚਿਆ ਨਹੀਂ ਸਰਕਾਰ ਕੋਲੇ। ਸਰਕਾਰ ਨੇ ਇੱਕ ਮਤਲਬ ਜੱਜ ਕੋਲੇ ਇੱਕ ਸਬੂਤ ਵੀ ਨਹੀਂ ਪਹੁੰਚਿਆ। ਕਿਸ ਬੇਸ 'ਤੇ ਹਜੇ ਤੱਕ ਉਹਨਾਂ ਨੂੰ ਅੰਦਰ ਸੁੱਟਦੇ ਨੇ? ਉਹਨਾਂ ਦੀ ਗਲਤੀ ਤਾਂ ਪਤਾ ਲੱਗੇ। ਬੰਦੀ ਸਿੰਘ ਵੀ ਰਿਹਾ ਨਹੀਂ ਹਜੇ ਤੱਕ ਕੀਤੇ, ਉਹ ਵੀ ਇਹਨਾਂ ਦੇ ਗਲਤ ਕੀੜਾ ਦਿਮਾਗ 'ਚ ਵੜਿਆ ਵਿਆ ਕਿ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਵਾਸਤੇ ਹਿੱਸਾ ਪਾਉਂਦੇ ਸੀ, ਦੋਗਲੇ ਬੰਦੇ ਬੁੱਚੜ ਚੱਕਿਆ, ਉਹ ਵੀ ਉਹਦੀ ਗਲਤੀ ਕਰਕੇ ਚੱਕਿਆ। ਇਸੇ ਲਈ ਖਾਲਿਸਤਾਨ ਦੀ ਮੰਗ ਮੰਗਦੇ ਹਾਂ ਅਸੀਂ ਕਿ ਸਾਨੂੰ ਸਾਡਾ ਰਾਜ ਜ਼ਰੂਰ ਦਿਓ। ਜੇ ਪਿਆਰ ਨਾਲ ਦੇ ਦੋਗੇ ਤਾਂ ਠੀਕ ਆ, ਨਹੀਂ ਫਿਰ ਜਿਵੇਂ ਹੱਕ ਕੋਈ ਆਪਦਾ ਲੈਂਦਾ ਹੁੰਦਾ, ਕਿਸ ਬੇਸ 'ਤੇ ਲੈਂਦਾ ਹੁੰਦਾ, ਉਹ ਸਰਕਾਰਾਂ ਨੂੰ ਫਿਰ ਪਤਾ ਹੀ ਆ।
ਇੱਕ ਗੱਲ ਹੋਰ ਨਹੀਂ ਸਮਝ ਆ ਰਹੀ ਕਿ ਜਿਵੇਂ ਸਿਮਰਨਜੀਤ ਮਾਨ ਕਹਿੰਦੇ ਹੁੰਦੇ ਨੇ ਕਿ ਉਹ ਕਹਿੰਦੇ ਸਾਡੀ ਪੱਗ ਸਾਨੂੰ ਹਰਾ ਦਿੰਦੀ ਆ। ਆਹ ਪੱਗ ਜਿਹੜੀ ਦਸਤਾਰ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕੇ ਗਏ ਨੇ, ਇਹਦੇ ਵਿੱਚ ਦੋਗਲੇ ਬੰਦੇ ਬਹੁਤ ਬੈਠੇ ਨੇ, ਜਿਹੜੇ ਇਹ ਗੰਦੀਆਂ ਸਰਕਾਰਾਂ ਦੀਆਂ ਸਪੋਰਟਾਂ ਕਰਦੇ ਨੇ, ਇਹਨਾਂ ਦੇ ਨਾਲ ਰਲਦੇ ਨੇ। ਜਿਹੜੀ ਚੀਜ਼ ਮੰਗ ਚਾਹੀਦੀ ਆ, ਉਹਦੀ ਸਪੋਰਟ ਨਹੀਂ ਇਹ ਕਰਦੇ। ਇਹ ਦੋਗਲੇ ਚਿਹਰੇ ਵਿੱਚ ਬਹੁਤ ਬੈਠੇ ਨੇ। ਅਸਲ ਦੇ ਵਿੱਚ ਸਰਕਾਰਾਂ ਨੂੰ ਬਣਾਉਣ ਵਾਲੇ ਕੌਣ ਨੇ? ਆਮ ਲੋਕ ਨੇ। ਸਾਡੇ ਲੋਕ ਐਡੇ ਬੇਵਕੂਫ ਨੇ, ਸਰਕਾਰ ਖੁਦ ਬਣਾਉਂਦੇ ਨੇ ਅਤੇ ਖੁਦ ਹੀ ਕਹਿ ਦਿੰਦੇ ਨੇ ਸਰਕਾਰਾਂ ਨਾਲ ਪੰਗੇ ਲਏ ਮਾੜੇ ਹੁੰਦੇ ਨੇ। ਕਿ ਸਰਕਾਰ ਬਣਾਈ ਕਿਹਨੇ ਆ? ਲੋਕਾਂ ਦੇ ਇਕੱਠ ਮੂਹਰੇ ਅਗਰ ਲੋਕ ਇਕੱਠੇ ਹੋ ਜਾਣ, ਹੁਣ ਕਿਸਾਨ ਮੋਰਚਾ ਚੱਲ ਰਿਹਾ, ਅਗਰ ਜੇ ਉਹ ਚਾਹੁਣ ਤਾਂ ਚੋਣ ਜਾਬਤਾ ਵੀ ਲੱਗ ਸਕਦਾ, ਵੋਟਾਂ ਪੈ ਹੀ ਨਹੀਂ ਸਕਦੀਆਂ। ਲੋਕਾਂ ਦੇ ਇਕੱਠ ਮੂਹਰੇ ਕੁਝ ਨਹੀਂ ਸਰਕਾਰ। ਸਰਕਾਰ ਨੂੰ ਬਣਾਉਣ ਵਾਲੇ ਆਪਾਂ ਆਮ ਲੋਕ ਹਾਂ ਅਤੇ ਆਪਾਂ ਹੀ ਪਿੱਛੇ ਕਹਿ ਦਿੰਦੇ ਹਾਂ ਮੁੜ ਕੇ ਕਿ ਸਰਕਾਰ ਨਾਲ ਪੰਗਾ ਲਿਆ ਮਾੜਾ ਹੁੰਦਾ। ਹੁਣ ਪਰਵਿੰਦਰ ਝੋਟੇ ਨੇ ਵੀ ਪੁੱਛਿਆ ਜਥੇਦਾਰ ਨੂੰ ਕਿ ਭਾਈ ਰਿਹਾਈ ਹੋਣ ਵਾਲੀ ਆ, ਅਗਲੇ ਮਹੀਨੇ NSA ਖਤਮ ਹੋਣ ਵਾਲੀ ਆ, ਕਿ ਤੁਹਾਡਾ ਅੱਗੇ ਕੀ ਵਿਚਾਰ ਆ, ਤੁਸੀਂ ਅੱਗੇ ਕਿਹੜੀ ਕਾਰਵਾਈ ਕਰ ਰਹੇ ਹੋ? ਤਾਂ ਉਹ ਦੋਗਲੇ ਬੰਦੇ ਨੇ ਜਵਾਬ ਨਹੀਂ ਦਿੱਤਾ, ਉੱਥੋਂ ਨਿਕਲ ਚੱਲਿਆ ਭੱਜ ਕੇ। ਇਹ ਦੋਗਲੀਆਂ ਨੀਤੀਆਂ ਹੁੰਦੀਆਂ ਨੇ। ਮੈਂ ਪਰਵਿੰਦਰ ਝੋਟੇ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਬੰਦੀ ਸਿੰਘਾਂ ਵਾਸਤੇ ਵੀ ਮੋਰਚੇ ਪੱਕੇ ਲੱਗਣੇ ਚਾਹੀਦੇ ਨੇ। amritpalsingh ਦੇ ਰਿਹਾਈ ਦੇ ਲਈ ਵੀ ਮੋਰਚੇ ਪੱਕੇ ਲੱਗਣੇ ਚਾਹੀਦੇ ਨੇ। ਬਹੁਤੇ ਆਮ ਪ੍ਰੈਸ ਰਿਪੋਰਟਰ ਇਹ ਗੱਲਾਂ ਨਹੀਂ ਬੋਲਦੇ ਕਿ ਸਾਡੇ ਚੈਨਲ ਨਾ ਬੰਦ ਹੋ ਜਾਣ। ਦੋਗਲੀਆਂ ਨੀਤਾਂ ਵਿੱਚ ਬਹੁਤ ਬੰਦੇ ਬੈਠੇ ਨੇ, ਪਰ ਵਾਹਿਗੁਰੂ ਮਿਹਰ ਕਰੂ, ਜਲਦੀ ਹੀ ਬੰਦੀ ਸਿੰਘ ਵੀ ਰਿਹਾ ਹੋਣਗੇ ਤੇ ਭਾਈ amritpalsingh ਤੇ ਉਹਦੇ ਸਾਥੀ ਵੀ ਰਿਹਾ ਹੋਣਗੇ। ਵਾਹਿਗੁਰੂ ਅੱਗੇ ਇਹੀ ਅਰਦਾਸ ਆ।